ਇਸ ਪੰਜਾਬੀ ਫੈਮਲੀ ਦਾ ਚੱਲਦਾ ਹੈ ਪੂਰੇ ਕੀਨੀਆ ਦੇ ਵਿੱਚ ਉੱਚਾ ਨਾਮ ਇਹ ਫੈਮਲੀ ਹੈ ਰਾਏ ਫੈਮਲੀ ਇਹਨਾਂ ਨੂੰ ਕਿਹਾ ਜਾਂਦਾ ਹੈ ਸਾਇਲੈਂਟ ਮਿਲੀਨੀਅਰਸ ਇਸ ਫੈਮਲੀ ਦੇ ਨੇ ਕਈ ਵੱਡੇ ਵੱਡੇ ਰਾਏ ਕਾਰੋਬਾਰ ਹਰ ਇੱਕ ਫੈਮਲੀ ਤੱਕ ਪਹੁੰਚਾ ਦਿਓ ਪੰਜਾਬੀ ਫੈਮਲੀ ਬਾਰੇ ਵੱਡੀ ਜਾਣਕਾਰੀ ਕਿਉਂਕਿ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚਾਉਣਾ ਬਹੁਤ ਹੀ ਜ਼ਰੂਰੀ ਹੈ ਕੀਨੀਆ ਸਵਿਚ ਦੇ ਨਾਮ ਤੋਂ ਇਹ ਫੈਮਲੀ ਹਬ ਬਹੁਤ ਜ਼ਿਆਦਾ ਮਸ਼ਹੂਰ ਇਹ ਜਾਣਕਾਰੀ ਦੇਖਣਾ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਇਸ ਪੰਜਾਬੀ ਫੈਮਿਲੀ ਦਾ ਵਿਦੇਸ਼ ਦੇ ਵਿੱਚ ਪੂਰਾ ਸਿੱਕਾ ਚੱਲਦਾ ਹੈ ਯਾਨੀ ਕਿ ਉਹਨਾਂ ਦਾ ਨਾਮ ਚੱਲਦਾ ਹੈ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ ਫੈਮਿਲੀ ਦਾ ਇੰਨਾ ਵੱਡਾ ਰਾਈ ਕਾਰੋਬਾਰ ਆਖਿਰ ਬਣਿਆ ਕਿਵੇਂ ਹੈ ਤੇ ਇਸ ਫੈਮਿਲੀ ਦਾ ਇਹਨਾਂ ਨਾਮ ਆਖਿਰਕਰ ਕਿਵੇਂ ਚੱਲਦਾ ਸਭ ਤੋਂ ਵੱਡੀ ਅਤੇ ਖਾਸ ਗੱਲ ਇਹ ਹੈ ਕਿ ਇਸ ਫੈਮਲੀ ਦੇ ਤੇਸ ਸਿੰਘ ਦੇ ਪੰਜਾਬੀ ਦੇ ਵਿੱਚ ਕੋਈ ਵੀ ਚਰਚੇ ਨਹੀਂ ਆ ਪਾ ਪੰਜਾਬੀ ਦੇ ਵਿੱਚ ਇਹਨਾਂ ਦੀ ਕੋਈ ਵੀ ਵੀਡੀਓ ਨਹੀਂ ਹੈ ਸਿਰਫ ਕੀਨੀਆਂ ਦੇ ਹੀ ਚੈਨਲਸ 'ਤੇ ਇਹਨਾਂ ਦਾ ਨਾਮ ਚੱਲਦਾ ਤੇ ਪੰਜਾਬੀਆਂ ਨੂੰ ਤਾਂ ਪਤਾ ਹੀ ਨਹੀਂ ਕਿ ਸਾਡੇ ਪੰਜਾਬੀ ਲੋਕਾਂ ਦੇ ਦੂਰ ਦਰਾਡੇ ਤੱਕ ਕਿੰਨੇ ਚਰਚੇ ਐਸੇ ਕਰਕੇ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਹਰ ਇੱਕ ਤੱਕ ਇਸ ਵੀਡੀਓ ਨੂੰ ਜਰੂਰ ਪਹੁੰਚਾ ਦਿਓ ਕਿਉਂਕਿ ਵੀਡੀਓ ਜਿਹੜੀ ਹੈ ਅਜੇ ਤੱਕ ਸਿਰਫ ਕੀਨੀਆ ਦੇਖੀ ਚైనా ਦੇ ਉੱਤੇ ਅਪਲੋਡ ਹੋਈ ਹੈ ਤੇ ਹੁਣ ਇਸ ਵੀਡੀਓ ਨੂੰ ਪੰਜਾਬ ਦੇ ਵਿੱਚ ਪੇਜ ਦਿੱਤਾ ਜਾਵੇ ਹਰ ਇੱਕ ਤੱਕ ਇਸ ਵੀਡੀਓ ਨੂੰ ਪਹੁੰਚਾ ਦਿੱਤਾ ਜਾਵੇ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਪੰਜਾਬੀਆਂ ਨੇ ਕਿੱਥੇ-ਕਿੱਥੇ ਆਪਣੇ ਝੰਡੇ ਕੱਢੇ 1983 ਦੇ ਵਿੱਚ ਤਰਲੋਚਨ ਸਿੰਘ ਰਾਏ ਕੀਨੀਆ ਦੇ ਵਿੱਚ ਜੰਮੇ ਤੇ ਉਹ ਬਹੁਤ ਮਿਹਨਤ ਕਰਦੇ ਸੀ ਮਿਹਨਤ ਕਰਨ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੇ ਬਾਖਰੀ ਦੇ ਤੇ ਫਿਰ ਉਹ ਜ਼ਮੀਨ ਲੈ ਲੈਂਦੇ ਨੇ ਖੇਤੀਬਾੜੀ ਸ਼ੁਰੂ ਕਰਦੇ 1971 ਦੇ ਵਿੱਚ ਉਹ ਆਪਣੀ ਸਿਮਿੰਟ ਦੀ ਫੈਕਟਰੀ ਫਿਰ ਨਹਾਉਣ ਵਾਲੇ ਸਾਬਣ ਦੀ ਫੈਕਟਰੀ ਫਿਰ ਖਾਣ ਪੀਣ ਦੀ ਫੈਕਟਰੀ ਆਦਿ ਸ਼ੁਰੂ ਕਰ ਲੈਂਦੇ ਆ ਮੋਟਾ ਮੋਟਾ ਹਿਸਾਬ ਲਗਾਏ ਜਾਵੇ ਤਾਂ ਪੂਰੇ ਕੀਨੀਆ ਦੇ ਵਿੱਚ ਜਿੰਨੀ ਵੀ ਖੰਡ ਯੂਜ਼ ਕੀਤੀ ਜਾ ਰਹੀ ਆ ਉਸ ਵਿੱਚ 45% ਯੋਗਦਾਨ ਜਿਹੜਾ ਰਾਏ ਪਰਵਾਰ ਦਾ ਤੇ ਇਹਨਾਂ ਦਾ ਇਹਨਾਂ ਤੱਕੜਾ ਖੰਡ ਦਾ ਕਾਰੋਬਾਰ ਦੇ ਨਾਲ ਕੀ ਨਾਲ ਇਹਨਾਂ ਦੇ ਕਈ ਸਾਰੀਆਂ ਸ਼ੁਗਰ ਮਲਜ਼ਬੀ ਨੇ ਤੇ ਖੂਰ ਵੀ ਜ਼ਮੀਨ ਹੈ ਕੀਨੀਆ ਦੇ ਵਿੱਚ ਤੇ ਜਿੰਨੀ ਵੀ ਖੰਡ ਇਹਨਾਂ ਦੇ ਫੈਕਟਰੀ ਦੇ ਵਿੱਚ ਬਣਦੀ ਹੈ ਉਹ ਸਾਰੀ ਖੰਡ ਪੂਰੇ ਅਫਰੀਕਾ ਦੇ ਵਿੱਚ ਜਾਂਦੀ ਹੈ ਉਸ ਤੋਂ ਬਾਅਦ ਸਿਮਿੰਟ ਦੀ ਗੱਲ ਕਰੀਏ ਤਾਂ ਇਸ ਦੀ ਸ਼ੁਰੂਆਤ 1971 ਦੇ ਵਿੱਚ ਕੋਈ ਤੇ ਕੀਨੀਆ ਦੇ ਵਿੱਚ ਵੀ ਰਾਇਸ ਸਿਮਿੰਟ ਇੱਕ ਬ੍ਰਾਂਡ ਪੈ ਚੁੱਕਾ ਹੈ ਤੇ ਜਦਾ ਨਾਮ ਪੂਰੇ ਕੀਨੀਆ ਦੇ ਵਿੱਚ ਆਉਣ ਲੱਗ ਪਿਆ 20000 ਤੋਂ ਵੱਧ ਵਰਕਰ ਜਿਹੜੇ ਨੇ ਰਾਏ ਫੈਮਿਲੀ ਦੇ ਕੋਲੇ ਕੰਮ ਕਰਦੇ ਤੇ ਰਾਏ ਫੈਮਿਲੀ ਦੇ ਵਿੱਚ ਜਿਹੜੇ ਖਾਸ ਬੰਦੇ ਨੇ ਤਾਂ ਲੌਚਨ ਸਿੰਘ ਰਾਏ ਉਹਨਾਂ ਦੀ ਪਤਨੀ ਸਰਬਜੀਤ ਕੌਰ ਰਾਏ ਉਹਨਾਂ ਦੇ ਚਾਰ ਪੁੱਤਰ ਜਸਵੰਤ ਸਿੰਘ ਰਾਏ ਸਰਬਜੀਤ ਸਿੰਘ ਰਾਏ ਇਕਬਾਲ ਸਿੰਘ ਰਾਏ ਤੇ ਜਸਵੀਰ ਸਿੰਘ ਰਾਏ ਯਾਨੀ ਕਿ ਸਾਰਾ ਪਰਿਵਾਰ ਇਸ ਵੇਲੇ ਰਾਏ ਗਰੁੱਪ ਨੂੰ ਸੰਭਾਲ ਰਿਹਾ ਵੱਖ-ਵੱਖ ਡਿਪਾਰਟਮੈਂਟਸ ਜਿਹੜੇ ਨੇ ਇਹਨਾਂ ਦੇ ਵਿੱਚ ਵੰਡੇ ਹੋਏ ਨੇ ਸਾਰੇ ਕੇਸ ਨੂੰ ਸੰਭਾਲ ਰਹੇ ਨੇ ਰਾਏ ਪਰਿਵਾਰ ਦੀ ਬਹੁਤ ਜ਼ਿਆਦਾ ਇੱਜ਼ਤ ਪਣੀ ਹੋਈ ਹੈ ਕੀਨੀਆ ਦੇ ਵਿੱਚ ਤੇ ਲੋਕ ਜਿਹੜੇ ਨੇ ਇਹਨਾਂ ਨੂੰ ਕਾਫੀ ਜ਼ਿਆਦਾ ਮੰਨਦੇ ਹੈ ਕਿਉਂਕਿ ਇਹਨਾਂ ਦਾ ਕਾਫੀ ਜ਼ਿਆਦਾ ਨਾਮ ਬਚਲਦਾ ਹੈ ਲੋਕ ਇਹਨਾਂ ਨੂੰ ਪੂਜਦੇ ਨੇ ਇਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ ਤੇ ਇਹਨਾਂ ਨੂੰ ਸਹੀ ਸਮਝਦੇ ਆ ਕਿਉਂਕਿ ਇਹਨਾਂ ਨੇ ਆਪਣਾ ਵੱਡਾ ਕਾਰੋਬਾਰ ਸ਼ੁਰੂ ਕੀਤਾ ਤੇ ਆਪਣੀ ਮਿਹਨਤ ਦੇ ਸਦਕੇ ਹੀ ਅੱਜ ਇਹਨਾਂ ਦੇ ਦੂਰ ਤਰਾਡੇ ਵਿਦੇਸ਼ਾਂ ਦੇ ਵਿੱਚ ਚਰਚੇ ਨੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਕਦੇ ਵੀ ਦੋ ਨੰਬਰ ਦਾ ਕੋਈ ਵੀ ਕੰਮ ਨਹੀਂ ਕੀਤਾ ਇਸ ਕਰਕੇ ਇਸ ਵੀਡੀਓ ਨੂੰ ਅੱਗੇ ਪਹੁੰਚਾ ਦਿਓ ਹਰ ਇੱਕ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਜੋ ਹਰ ਕਿਸ ਨੂੰ ਪਤਾ ਲੱਗ ਸਕੇ ਕਿ ਪੰਜਾਬੀਆਂ ਨੇ ਆਪਣੇ ਝੰਡੇ ਕਿਤੇ ਕਿਤੇ ਤੱਕ ਗੱਡੇ ਹੋਏ ਨੇ